ਸੁੱਖ।
ਨਾਤੀ ਆਈ ਭਾਬੀ, ਕਿਤੇ ਸਕੂਨ ਮਿਲਦਾ ਹੀ।
ਬਰਗਰ ਕਿੱਥੇ ਰੱਖਿਆ ਈ?
ਉਹ ਤਾਂ ਮੈਂ ਰਸੋਈ 'ਚ ਰੱਖਿਆ ਸੀ।
ਤੇ ਲੱਭ ਲੱਭ ਖੱਪ ਗਈ ਆ।
ਭਾਬੀ, ਬਰਗਰ ਤੇਰਾ ਹੀ?
ਆਹੋ ਭਰਾਵਾ, ਮੈਂ ਤਾਂ ਲੱਭ ਲੱਭ ਖੱਪ ਗਈ ਆ, ਤੂੰ ਤਾਂ ਡਕਾਰ ਮਾਰ ਵੀ ਲਿਆ ਖਾ ਕੇ।
ਉਹ ਮੈਨੂੰ ਕਹਿੰਦਾ ਖਾ ਜਾ।
ਕੌਣ ਆਂਦਾ?
ਬਰਗਰ ਕੱਲਾ ਪਿਆ ਵਿਚਾਰਾ।
ਉਹ ਜਾ ਭਰਾਵਾ, ਕਿਤੇ ਘਰੋਂ ਬਾਹਰ ਵੀ ਨਿਕਲ ਜਾ ਕਰ। ਤੂੰ ਤੇ ਕਈ ਥਾਂ ਫਿਰ ਸਕਦਾ, ਮੈਂ ਤੇ ਕਿਤੇ ਜਾ ਵੀ ਨਹੀਂ ਸਕਦੀ।
ਭਾਬੀ, ਬਾਹਰ ਧੁੱਪ ਕਿੰਨੀ ਆ।
ਮੈਂ ਤੇ ਭਾਬੀ
ਮੈਂ ਤੇ ਮੂੰਹ ਸਵਾਰਨ ਡਈ ਆ, ਮੈਂ ਕਿਹਾ ਬੜਾ ਮੈਨੂੰ ਸਵਾਦ ਜਿਹਾ ਆਉਣ ਡਿਆ ਸੀ।
ਭਾਬੀ, ਮੈਂ ਤਾਂ ਲਿਆਈ ਤੁਹਾਡੇ ਵਾਸਤੇ ਤੇ ਮੈਂ ਸਗੋਂ ਰਸੋਈ 'ਚ ਰੱਖ ਕੇ ਤੇ ਉਹਦਾ ਬਣਾਉਣ ਵੜ ਗਈ।
ਤੇ ਦੋ ਨਹੀਂ ਨਾ ਹੈਗੀ।
ਤੇ ਪੈਸੇ ਤੇ ਮੈਨੂੰ ਭਾਬੀ ਨੇ ਦਿੱਤੇ ਸੀ।
ਤੇ ਭਾਬੀ ਹੋਰ ਮੰਗ ਲੈਂਦੀ।
ਤੇ ਤੁਸੀਂ ਦਿੰਦੇ ਤੇ ਪੈਸੇ ਉਦੋਂ ਆਪ ਤੇ ਉੱਠਦੇ ਨਹੀਂ ਸੀ ਬਿਸਤਰੇ 'ਚੋਂ ਸਵੇਰੇ।
ਤੇ ਤੂੰ ਮੰਗੇ ਮੇਰੇ ਕੋ?
ਉਹ ਭਰਾਵਾ, ਕਿਤੇ ਬਾਹਰ ਨਿਕਲ ਜਾ ਕਰ, ਮੈਨੂੰ ਬਹੁਤ ਹੁਣ ਤੇਰੇ ਕੋਈ ਸਿੱਧਾ ਕੰਮ ਨਹੀਂ ਕਰਦਾ।
ਭਾਬੀ, ਚਾਹ ਬਣ ਗਈ ਆ?
ਆਹੋ ਬਣ ਗਈ ਆ, ਹੁਣ ਇਹਨੂੰ ਅੰਦਰ ਤੱਕ ਪਹੁੰਚਾਉਣਾ ਵਾ।
ਭਾਬੀ, ਹੋਰ ਦੋ ਛੱਡ ਇਹਦੇ।
ਨਹੀਂ, ਢਿੱਡ ਥੋੜਾ ਖਾਲੀ ਆ।
ਮੇਰਾ ਵੀ ਪਤਾ ਲੱਗ
ਤੂੰ ਨਾ ਮੇਰੇ ਪੁੱਛੇ ਤੋਂ ਬਗੈਰ ਰਸੋਈ 'ਚ ਨਹੀਂ ਵੜਨਾ ਅੱਜ ਤੋਂ ਗਾ, ਮੈਨੂੰ ਬੜਾ ਗੁੱਸਾ ਤੇਰੇ ਤੇ। ਨਿਕਲ ਬਾਹਰ ਹੋ ਇੱਧਰ।
ਭਾਬੀ, ਨਾ ਕਹਿ, ਮੇਰਾ ਵੀਰ ਵਾ, ਨਾ ਕਰ, ਮੈਨੂੰ ਤਰਸ ਆਉਣ ਡਿਆ ਪਿਆ ਇਹਨਾਂ।
ਆ ਫੜ, ਆ ਫੜੀ। ਇੱਕ ਬਰਗਰ ਹੋਰ ਲੈ ਆਉਂਦੀ ਆ, ਲੜਾਈ ਪਾ ਕੇ ਰਾਤੀ ਆ।
ਮੈਂ ਸਗੋਂ ਤੇਰਾ ਤਰਸ ਕਰਨ ਦੀ ਜਾ ਅੰਦਰ ਜਾ, ਤੇਰਾ ਤੇ ਮੈਂ ਕਦੀ ਵੀ ਨਾ ਤਰਸ ਕਰਾਂ ਫਿਰ।
ਤੂੰ ਮੈਨੂੰ ਇਹ ਦੱਸ, ਤੂੰ ਕਿ ਰਸੋਈ 'ਚ ਰੱਖਿਆ?
ਪਰ ਆ ਗਈ।
ਤੂੰ ਮੇਰੇ ਹੱਥ 'ਚ ਫੜਾਉਂਦੀ ਓ ਹਾਂ।
ਤੇ ਤੁਸੀਂ ਮੈਂ ਕਿਹਾ ਇੱਥੇ ਰਸੋਈ 'ਚ ਹੀ ਆਉਣਾ, ਮੈਂ ਰੱਖ ਗਈ। ਹੋਰ ਛੱਡ ਭਾਬੀ ਇਹਦੇ, ਮੈਂ ਸਗੋਂ ਤਰਸ ਕਰਨ ਲੱਗੀ ਤੇ ਮੇਰੇ ਦੁਆਲੇ ਹੋ ਗਿਆ, ਕਰਦਾ ਕੀ ਆ, ਹੈ ਕਿੱਦਾਂ ਦਾ ਵਾ।
ਸਾਰਾ ਪਾਣੀ 'ਚ ਫੇਰਤਾ। ਮੈਂ ਸਵੇਰ ਦੇ ਡੀਕਣ ਡਈ ਆ ਬਰਗਰ ਆਊਗਾ, ਮੈਂ ਰੋਟੀ ਵੀ ਘੱਟ ਖਾਧੀ ਸਵੇਰੇ। ਮੈਂ ਡਬਲ ਟਿੱਕੀ ਵਾਲਾ ਬਰਗਰ ਲਿਆਉਣਾ ਵਾ ਉਹਨੇ।
ਕੋਈ ਨਹੀਂ ਭਾਬੀ, ਮੈਂ ਤੁਹਾਡੇ ਵਾਸਤੇ ਸਵੇਰੇ ਹੋਰ ਲਿਆ ਦੂੰਗੀ ਹੁਣ।
ਸਵੇਰੇ ਫੇਰ ਕਿਸੇ ਨਾ ਕਿਸੇ ਦੇ ਢਿੱਡ 'ਚ ਪੈ ਜਾਣਾ ਇੱਥੇ।
ਕੋਈ ਨਹੀਂ, ਮੈਂ ਲਿਆ ਕੇ ਤੁਹਾਡੇ ਹੱਥ 'ਚ ਹੀ ਫੜਾਉਣਾ ਪਿਆ ਲਓ ਭਾਬੀ ਜੀ ਬਰਗਰ।
ਮਹਾ ਮੈਂ ਪੈਸੇ ਪੂਹੇ ਇਕੱਠੇ ਕਰਕੇ ਫੜਾਏ ਸੀ।
ਕੋਈ ਨਹੀਂ, ਫੇਰ ਇਕੱਠੇ ਕਰ ਲਿਓ।
ਨਾ ਤੂੰ ਵੀ ਆਉਂਦੀ ਨਹਾਉਣ ਵੜ ਗਈ, ਤੈਨੂੰ ਕਿੱਧਰ ਦੀ ਗਰਮੀ ਚੜ ਗਈ ਸੀ ਪਹਿਲਾਂ?
ਹਾਏ ਭਾਬੀ ਜੀ, ਬਾਹਰ ਵੇਖੋ ਕਿੰਨੀ ਲੂ ਜੀ ਵਗਣ ਦੀ, ਬੜੀ ਗਰਮੀ ਆ।
ਬੰਦਾ ਮੇਰੇ ਬਰਗਰ ਦੀ ਰਾਖੀ ਕਰ ਲੈਂਦਾ ਵਾ।
ਮੈਨੂੰ ਕੀ ਪਤਾ ਸੀ ਵੀ ਉਹਨੇ ਖਾ ਜਾਣੇ, ਉੱਤੇ ਹੀ ਬੈਠਾ ਸੀ, ਕਿੱਧਰ ਪਾਸੇ ਆ ਗਿਆ, ਮੈਂ ਤੇ ਇਹਨੂੰ ਵੇਖਿਆ ਹੀ ਨਹੀਂ ਰਸੋਈ 'ਚ।
ਨਹੀਂ, ਸਾਰੀ ਦਿਹਾੜੀ ਤੇ ਵਿਹਲਾ ਬੈਠਾ ਰਹਿੰਦਾ ਅੰਦਰੇ ਹੀ, ਏਸੀ ਚੋਂ ਰਸੋਈ 'ਚ, ਰਸੋਈ 'ਚ ਫੇਰ ਏਸੀ 'ਚ, ਤੇ ਆ ਬਸ ਖਾਣ ਪੀਣ ਵੱਲ ਹੀ ਧਿਆਨ ਹੀ ਆ, ਫੋਲਾ ਫਲਾਈਆਂ ਕਰਦਾ ਰਹਿੰਦਾ। ਵਿਹਲੇ ਬੰਦੇ ਨੂੰ ਤੈਨੂੰ ਪਤਾ ਕਿੰਨੀ ਭੁੱਖ ਲੱਗਦੀ ਆ।
ਨਹੀਂ ਭਾਬੀ ਜੀ, ਓਦਾਂ ਮੇਰਾ ਭਰਾ ਇੰਨਾ ਵੀ ਨਹੀਂ ਵਿਹਲਾ, ਤੁਸੀਂ ਤੁਹਾਨੂੰ ਉਹਦੇ ਨਾਲ ਨਾ ਕਹੀ ਜਾਓ ਹੁਣ ਉਹਨੂੰ, ਕੰਮ ਧੰਦਾ ਤੇ ਕਰਦਾ ਹੀ ਉਹ ਵਿਚਾਰਾ, ਢਿੱਡ ਤੇ ਲੱਗਾ, ਹੁਣ ਢਿੱਡ 'ਚ ਤੇ ਕੁਛ ਪਾਉਣਾ ਹੀ ਹੋਇਆ।
ਜੇ ਕਿਤੇ ਤੇਰਾ ਕੁਛ ਖਾਦਾ ਹੁੰਦਾ ਨਾ ਤੇ ਤੂੰ ਉਹਦੇ ਮਗਰ ਮਗਰ ਡੰਡਾ ਲੈ ਕੇ ਭੱਜਣਾ ਸੀ। ਅੱਜ ਮੇਰਾ ਜੋ ਖਾਦਾ ਤਾਂ ਕਰਕੇ ਤੂੰ ਉੱਥੇ ਲੇੜ ਮਾਰ ਜੂ ਆਈ ਹੋਣੀ ਆ।
ਚਲ ਕੋਈ ਨਹੀਂ ਭਾਬੀ, ਸਵੇਰੇ ਫੇਰ ਜਦੋਂ ਨਾ ਕਹੋ, ਮੇਰਾ ਭਰਾ ਵਿਚਾਰਾ, ਮੈਨੂੰ ਤਰਸ ਆ ਜਾਂਦਾ ਫਿਰ ਉੱਤੇ।
ਜਾ ਫਿਰ ਤੂੰ ਵੀ ਭਰਾ ਦੇ ਨਾਲ ਹੀ, ਅੱਜ ਤੈਨੂੰ ਵੀ ਨੀ ਫਿਰ ਚਾਹ ਮਿਲਣੀ।
ਕਿੱਦਾਂ ਵੇ ਫਲ ਪਿਆ ਅੰਕਲ ਕੇ ਅੰਬ ਨੂੰ, ਪੱਤੇ ਥੋੜੇ ਹੀ ਓ ਤੇ ਫਲ ਜ਼ਿਆਦਾ ਹੀ ਓ। ਇਹ ਵੀ ਬੂਟਾ ਵਿਰਲਾ ਹੀ ਮਿਲਦਾ ਜਿਹਨੂੰ ਇੰਨਾ ਫਲ ਪਵੇ। ਲੱਦੇ ਪਏ ਆ ਦੋਵੇਂ ਹੀ ਅੰਬ, ਦੋ ਨਹੀਂ ਤਿੰਨ ਹੀ ਓ, ਤਿੰਨ ਵੀ ਨਹੀਂ ਚਾਰ ਹੀ ਓ। ਚਾਰਾਂ ਅੰਬਾਂ ਤੇ ਇਦਾਂ ਹੀ ਆ। ਅੰਕਲ ਮੈਨੂੰ ਬਿਠਾਲ ਕੇ ਵੇਲਾ ਆਪ ਚਲ ਗਿਆ ਵਾ ਵੀ ਤੂੰ ਬਹਿ, ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ ਨੂੰ। ਵੇਖਾਂ ਟਾਈਮ, ਟਾਈਮ ਤੇ ਕਿੰਨਾ ਹੀ ਹੋ ਗਿਆ ਵਾ। ਤਾਂ ਫੋਨ ਵੀ ਸੁੱਖ ਦੇ ਬੜੇ ਆਏ ਆ ਕਿਤੇ ਮੋਟਰਸਾਈਕਲ ਤੇ, ਮੇਰੇ ਕੋ ਚੁੱਕਿਆ ਨਹੀਂ ਗਿਆ ਫੋਨ। ਹੋ ਇੰਨੀਆਂ ਮਿਸ ਕਾਲਾਂ, ਲਾਵਾਂ ਫੋਨ। ਹੈਂ, ਨੋਟ ਰੀਚੇਬਲ ਕਿਉਂ? ਫੇਰ ਨੋਟ ਰੀਚੇਬਲ, ਕੀ ਗੱਲ? ਇੱਕ ਤੇ ਜੇ ਕਿਤੇ ਗੁੱਸੇ ਹੋ ਗਈ ਨਾ ਤੇ ਮਨਾਉਣੀ ਵੀ ਬੜੀ ਔਖੀ ਆ, ਤਰਲੇ ਮਰਾਉਣੇ ਨੇ ਤਰਲੇ। ਦੱਸ ਵੀ ਮੈਂ ਵੀ ਫੋਨ ਨਹੀਂ ਵੇਖਿਆ ਉਦੋਂ ਦਾ, ਧਿਆਨ ਇੱਧਰ ਰੱਖਿਆ ਆਪਣਾ।
ਕਦੋਂ ਦੀ ਚਾਹ ਬਣਨੇ ਗ- ਡਈ ਆ ਬਣਾਉਣ, ਅਜੇ ਤੱਕ ਚਾਹ ਨਹੀਂ ਬਣੀ। ਕਿੰਨਾ ਟਾਈਮ ਹੋ ਗਿਆ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਅੰਦਰ। ਜੇ ਆਖੋ ਤੇ ਫੇਰ ਗੁੱਸਾ ਲੱਗਦਾ ਇਹਨਾਂ ਨੂੰ। ਜਾ ਪੁੱਤ ਪਾਣੀ ਲਿਆ ਜਾ ਕੇ ਗਲਾਸ ਇੱਕ ਮੇਰੇ ਵਾਸਤੇ।
ਮੈਂ ਨਹੀਂ ਜਾਣਾ ਰਸੋਈ 'ਚ, ਭਾਬੀ ਭਾਬੀ ਗੁੱਸੇ ਹੁੰਦੀ ਹੈ।
ਕਿਉਂ? ਕਿਉਂ ਭਾਬੀ ਕਿਉਂ ਗੁੱਸੇ ਹੁੰਦੀ? ਉਹਦੀ ਕੀ ਜ਼ਰੂਰਤ ਪਈ ਤੈਨੂੰ ਗੁੱਸੇ ਹੋਣ ਦੀ?
ਉਹਨੇ ਮੈਨੂੰ ਰਸੋਈ 'ਚੋਂ ਕੱਢਤਾ ਬਾਂਹ ਫੜ ਕੇ।
ਕਿਹੜੀ ਗੱਲੋਂ?
ਏਦਾਂ ਹੀ ਕਿ ਲੜ ਪਈ ਮੇਰੇ ਨਾਲ।
ਲੜ ਪਈ ਤੇਰੇ ਨਾਲ? ਇਹ ਬਹੁਤੀਆਂ ਤਾਂ ਤਾਂ ਚੜਦੀਆਂ ਜਾਂਦੀਆਂ ਵਾ।
ਆਹੋ।
ਇਹਨਾਂ ਦਾ ਘਰ ਜ਼ਿਆਦਾ ਪੇਕਿਆਂ ਤੋਂ ਲੈ ਕੇ ਆਈ ਇਹ ਰਸੋਈ।
ਹੋਰ ਪਤਾ ਨਹੀਂ ਕਿਉਂ ਲੜੀ ਜਾਂਦੀ ਮੇਰੇ ਨਾਲ। ਮੈਂ ਬਰ- ਉਹ ਖਾਦਾ ਬਰਗਰ ਜਿਹਾ ਖਾਦਾ ਬਸ।
ਤੇ ਉਹ ਬਾ- ਉਹ ਕੀ ਜਿਹੜੀ ਹੁੰਦਾ ਵਾ ਕੀ ਮ, ਡਬਰੋਟੀ ਜੀ ਵਰਗਾ?
ਉਹੋ ਹੀ ਕਿ।
ਤੇ ਕੀ ਆਖਰ ਆ ਗਈ ਜੇ ਤੂੰ ਖਾ ਲਿਆ ਤੇ?
ਤੇ ਹੋਰ।
ਆਪ ਅੰਦਰੇ ਵੜ ਕੇ ਲੰਗਰ ਪਕਾਉਂਦੀਆਂ ਨੀ ਗੀਆਂ ਤੇ ਅੰਦਰ ਵੜ ਕੇ ਖਾਂਦੀਆਂ ਰਹਿੰਦੀਆਂ ਵਾ।
ਰੋਟੀ ਖਾਂਦੀ ਨਹੀਂ ਆ ਤੇ ਉਹ ਖਾਈ ਜਾਂਦੀ ਬਰਗਰ ਟਿੱਕੀਆਂ ਜੀਆਂ। ਉਹ ਕੱਲਾ ਪਿਆ ਹੀ ਵੇਖ ਕੇ ਮੈਂ ਖਾ ਲਿਆ।
ਦੱਸ ਤੇ ਚੱਲ ਜੇ ਪਿਆ ਹੈਗਾ ਤੇ ਤੂੰ ਖਾ ਲਿਆ ਤੇ ਆਖਰ ਆ ਗਈ, ਉਹਨੇ ਕਿਉਂ ਤੈਨੂੰ ਕੱਢਿਆ ਭਲਾ ਅੰਦਰੋਂ?
ਕੀ ਪਤਾ ਕੀ ਗੱਲ ਵਾ।
ਗੱਲ ਵਾ। ਫਿਰ ਹੈਂ, ਕੀ ਹੋਇਆ ਕੁੜੀਏ?
ਇਹਨੂੰ ਸ- ਸਾਰੇ ਪਵਾੜੇ ਚਾਹੀਦੇ ਆ। ਲੈ ਗਏ ਆਈ।
ਓਏ ਮੇਰੇ ਕਾਹਦੇ ਪਵਾੜੇ? ਉਹਨੇ ਭਾਬੀ ਨੇ ਮੇਰੇ ਕੋਲ ਮੰਗਾਇਆ ਸੀ ਮੰਮੀ, ਤੇ ਮੈਂ ਇੱਕ ਲਿਆ ਕੇ ਦੇਤਾ ਤੇ ਇਹ ਵੀ ਏਡਾ ਭੁੱਖਾ ਹੀ ਉਹਦਾ ਬਰਗਰ ਚੁੱਕ ਕੇ ਖਾ ਗਿਆ।
ਨਹੀਂ, ਭੁੱਖੇ ਵਾਲੀ ਕਿਹੜੀ ਗੱਲ, ਇਹ ਵੀ ਨਿਆਣਾ ਵਾ, ਨਿਆਣਾ ਮਾਂ ਵਾਸਤੇ ਤੇ ਨਿਆਣੇ ਹੁੰਦੇ, ਜੇ ਖਾ ਲਿਆ ਤੇ ਆਖਰ ਆ ਗਈ।
ਤੇ ਦੋ ਲੈ ਆਂਦੀਆਂ ਤੂੰ।
ਤੇ ਮੈਨੂੰ ਕੀ ਪਤਾ ਏਦਾਂ ਮੰਮੀ ਖਾ ਤੇ ਇਹਨੇ ਲਿਆ ਵੀਰ ਨੇ, ਪਰ ਭਾਬੀ ਸੱਚੀ ਬੜਾ ਬੋਲੀ ਇਹਨੂੰ।
ਤੇ ਹੋਰ
ਬੋਲੀ ਆ ਉਹ ਨੀ ਤਾਂ ਤਾਂ ਹੀ ਚੜਦੀਆਂ ਜਾਂਦੀਆਂ ਈ ਓ ਤੇ ਅੰਦਰੇ ਅੰਦਰ ਖਾਈ ਜਾਂਦੀਆਂ।
ਮੈਂ ਜੋ
ਹੁਣ ਕਦੋਂ ਦੀ ਚਾਹ ਬਣਾਉਣ ਗਈ ਆ?
ਕਹਿੰਦੀ ਕੰਮ ਦਾ ਨਾ ਕਾਜ ਦਾ, ਦੁਸ਼ਮਣ ਨਾਜ ਦਾ। ਜਾਂ ਮੈਂ ਕੰਮ ਨਹੀਂ ਕਰਦਾ, ਸਾਰਾ ਕੰਮ ਕਰਦਾ ਮੈਂ।
ਕੰਮ ਕਿਉਂ ਨਹੀਂ ਕਰਦਾ ਤੂੰ?
ਮੰਮੀ ਉਹਦਾ ਮੰਮੀ
ਕਿਹੜਾ ਕੰਮ ਆ ਜਿਹੜਾ ਤੂੰ ਨਹੀਂ ਕਰਦਾ?
ਮੈਂ ਕਿਹਾ ਮੰਮੀ ਮੈਂ ਜੋ ਮਰਜ਼ੀ ਕਰਾਂ, ਮੇਰੇ ਕੋਲ ਨੀ ਜਰਿਆ ਗਿਆ। ਕੋਈ ਹੋਰ ਗੱਲਾਂ ਕਰੇ ਮੇਰੇ ਵੀਰ ਨੂੰ ਤੇ ਏਦਾਂ ਹੀ ਹੋਏ ਵੀ ਤੂੰ ਵੀ ਖਾਣ ਲੱਗਾ ਪੁੱਛ ਲੈ ਹਾਂ ਕਿਸੇ ਨੂੰ ਵੀ ਕਿਹਦਾ ਵਾ, ਕਿਹਨੇ ਲਿਆਂਦਾ ਵਾ।
ਕਿਉਂ ਪੁੱਛ ਲੈਂਦਾ? ਫੇਰ ਕੀ ਹੋ ਗਿਆ ਜੇ ਖਾ ਹੀ ਲਿਆ ਉਹਨੇ ਤੇ ਮੁੰਡੇ ਨੇ?
ਮੰਮੀ ਉਹਦਾ ਵੀ ਭਾਬੀ ਦਾ ਵੀ ਬੜਾ ਜੀ ਕਰਨ ਡਿਆ ਸੀ ਸਵੇਰੇ, ਉਹਨੇ ਵੀ ਮੈਨੂੰ ਚੇਚੇ ਪੈਸੇ ਦੇ ਕੇ ਭੇਜਿਆ ਵੀ ਆ ਮੈਨੂੰ ਲਿਆ ਦੀ।
ਤੇ ਹੋਰ ਲੈ ਆਉਂਦੇ।
ਹੁਣ ਮੈਂ ਕਿੱਥੇ ਜਾਣਾ ਸੀ ਲੈਣ ਹੁਣ?
ਨਹੀਂ, ਸਾਂਝਾ ਘਰ ਵਾਲੀ ਚੀਜ਼ ਇੱਕ ਮੰਗਾਉਣੀ ਹੁੰਦੀ ਆ।
ਆਹੋ, ਨਹੀਂ ਉਹ ਵੀ ਇਹ ਵੀ ਮਾਂ ਵਾਸਤੇ ਨਿਆਣਾ ਹੀ ਆ, ਤੇ ਫੇਰ ਕੀ ਜੇ ਇਹਨੇ ਖਾ ਲਿਆ ਤੇ ਚੱਲ ਸਵੇਰੇ ਲੈ ਆਉਂਦੀਆਂ, ਤੇ ਬੋਲਣ ਦਾ ਕੀ ਕੰਮ ਹੋਇਆ ਭਲਾ?
ਹਰ ਵੇਲੇ ਮੇਰੇ ਮਾਦਰੀ ਦੀ ਰੋਟੀ ਰੋਟੀ। ਮੇਰਾ ਵੀ ਕਰੋ ਵਿਆਹ, ਮੈਨੂੰ ਨਹੀਂ ਪਤਾ।
ਕਰ ਹੀ ਦੇਣਾ ਵਾ ਪੁੱਤ, ਮੈਂ ਤੇ ਆਪ ਬੜੀ ਔਖੀ ਆ।
ਮੰਮੀ ਰੋਣਾ ਤੈਨੂੰ ਰੋਣਾ ਤੈਨੂੰ ਵਿਆਹ ਦਾ ਵਾ ਤੇ ਮੇਰਾ
ਹਾਂ,
ਆਹੋ, ਵਿਆਹ ਦਾ ਵਾ, ਕਿਉਂ ਕਿਉਂ ਰੋਣਾ ਵਿਆਹ ਦਾ ਵਾ?
ਵਿਆਹ ਨਹੀਂ ਹੋਣ ਡਿਆ।
ਅਸੀਂ ਅਜੇ ਜੀਨੇ ਆ ਵਿਆਹ ਕਰਨ ਵਾਲੇ।
ਆ ਤੇ ਕਰੋ ਫਿਰ ਫੇਰ ਕ- ਕਰਨਾ ਕਦੋਂ ਆ?
ਆਹੋ, ਉਹ ਆਨੀ ਆ ਵੀ ਕਰਦੇ ਆ ਕਿ
ਪੜ੍ਹਾਈ ਮੇਰੀ ਪੂਰੀ ਹੋ ਗਈ ਆ, ਖੇਤੀਬਾੜੀ ਮੈਂ ਕਰਦਾ ਵਾਂ ਤੇ ਨੌਕਰੀ ਤੋਂ ਮਿਲ ਜੂ ਮਿਲ ਜੂਗੀ।
ਹੂੰ ਮੰਮ- ਮੰਮੀ ਵੇਖ ਆਪਣੇ ਗੁਣ ਆਪੇ ਦੱਸਣ ਡਿਆ।
ਤੇ ਤੇ ਘਰ ਤੇ ਘਰ ਬਣਿਆ ਵਾ ਆ, ਰੱਬ ਨੇ ਗੱਡੀਆਂ ਦਿੱਤੀਆਂ
ਹਾਂ ਹਾਂ ਠੀਕ। ਹੂੰ
ਸਭ ਕੁਛ ਬਣਿਆ ਵਾ ਕਿ ਉਹ ਨਹੀਂ ਸਭ ਕੁਛ ਬਣਿਆ
ਆ। ਲੱਭੋ ਕੋਈ ਕੁੜੀ ਤੇ ਕਰੋ ਵਿਆਹ, ਨਹੀਂ ਮੈਂ ਆਪ ਲੈ ਆਉਣੀ ਫੇਰ।
ਮੰਮੀ ਹੁਣ ਤੇ ਵਿਆਹੁਣਾ ਹੀ ਪੈਣਾ ਤੈਨੂੰ, ਹੁਣ ਤੇ ਉਹ ਆਪਣੇ ਮੂੰਹੋਂ ਕਹਿਣ ਡਿਆ ਪਿਆ ਵਾ।
ਤੇ ਵਿਆਹੁਣਾ ਹੀ ਆ, ਉਹ ਨਹੀਂ ਵਿਆਹੁਣਾ ਹੀ ਆ।
ਤੇ ਮੈਂ ਫੇਰ ਚੰਗਾ ਵਾਂ ਕਹਿਣ ਡਿਆ ਲੱਭੋ ਕੁੜੀ।
ਆਹ, ਉਹ
ਹਾਂ
ਲੋਕੀ ਤੇ ਲਿਆ ਕੇ ਤੇ ਫੇਰ ਕਹਿੰਦੇ ਆ ਮੈਂ ਪਵਾ ਵਾਰ ਪਾਣੀ।
ਆਹੋ,
ਤੇ ਤੂੰ ਵੀ ਏਦਾਂ ਕਰ ਲੈ।
ਹਾਂ, ਲੋਕਾਂ
ਹਾਂ ਲੈ।
ਇਹ ਕੋਈ ਬੰਦਿਆਂ ਵਾਲਾ ਕੰਮ ਵਾ?
ਦੇ ਮੁੰਡਿਆਂ ਨੂੰ ਨੀ ਮੈਂ। ਹੋਰ
ਆ ਵੀ ਇਹ ਕੋਈ ਬੰਦਿਆਂ ਵਾਲਾ ਕੰਮ ਵਾ ਜਿਹੜਾ ਵੀ ਤੂੰ ਵੀ ਵਾਰ ਲਾ?
ਆਹੋ,
ਹਾਏ ਮੰਮੀ ਤੂੰ ਤੇ ਕਿਤੇ ਕੀ ਹੋ ਗਿਆ ਤੈਨੂੰ, ਚਾਹ ਨਹੀਂ ਮਿਲੀ ਉਹਦਾ ਗੁੱਸਾ ਤੂੰ ਸਾਡੇ ਤੇ ਕੱਢੀ ਜਾਣ ਡਈ ਆ।
ਤੇ ਮੈਂ ਸਿਆਣਾ ਵਾਂ ਤਾਂ ਹੀ ਕਹਿਣ ਡਿਆ ਲੱਭੋ ਰਿਸ਼ਤਾ।
ਤੇ ਲੱਭ ਲੈਨੇ ਆਗੇ ਹੁਣ ਤੇਰੇ ਵਾਸਤੇ ਕੁੜੀਆਂ ਵੱਟ ਤੇ ਰੱਖੀਆਂ ਵੀ ਉੱਥੋਂ ਦੀ ਬਾਂਹ ਫੜ ਕੇ ਲੈ ਆਈਏ ਵੀ ਆ ਸਾਡਾ ਵੀਰ ਬੈਠਾ ਇਹਨਾਂ ਵਿਆਹ ਕਰਾ ਲਾ।
ਨਾ ਮੈਨੂੰ ਤਾਂ ਕਈਆਂ ਨੇ ਪੁੱਛਿਆ ਵਾ ਤੇ ਮੈਂ ਨਹੀਂ ਅਜੇ ਮੁੰਡਾ ਪੜਨ ਡਿਆ ਹਜੇ।
ਭਾਬੀ
ਕਿੰਨਾ ਨੇ ਪੁੱਛਿਆ ਮੰਮੀ ਦੱਸੀ ਜਰਾ।
ਲੈ ਇਹਨੂੰ ਹੁਣ ਮੈਂ ਕੀ ਦੱਸਾਂ?
ਉਹ ਤੇ ਨਾਂ ਲਵੇ ਉਹ।
ਆਹੋ, ਵੀ ਤੈਨੂੰ ਕੀ ਦੱਸਾਂ ਹੁਣ ਮੈਂ?
ਹੂੰ ਵੇਖ ਕਿੱਡਾ ਕਾਲਾ ਹੀ ਵਿਆਹ ਨੂੰ ਏ, ਵੇਖ ਤੇ ਸਹੀ।
ਨਹੀਂ, ਕਾਲੇ ਵਾਲੀ ਕਿਹੜੀ ਗੱਲ ਵਾ? ਹੁਣ ਮੇਰੀ ਗੱਲ ਸੁਣ, ਭਰਜਾਈਆਂ ਨਹੀਂ ਹੁਣ
ਕਾਲੇ ਵਾਲੀ ਗੱਲ ਕੋਈ ਨਹੀਂ ਹੈਗੀ, ਮੈਂ ਆਪਣੀ ਰੋ- ਰੋਟੀ ਨੂੰ ਕਹਿਣ ਡਿਆ।
ਚੋ
ਭਰਜਾਈਆਂ ਬ- ਕੀ ਬਰਗਰ ਵਾ ਤੇ ਉਹਨੇ ਇੰਨੀਆਂ ਗੱਲਾਂ ਮੁੰਡੇ ਨੂੰ ਕੀਤੀਆਂ ਵਾ।
ਹੂੰ ਚੋਰੀ ਬਰਗਰ ਖਾਂਦਾ ਫਿਰਦਾ ਤੇ ਵਿਆਹ ਭਾਲਦਾ, ਬੁੱਢੀ ਭਾਲਣ ਡਿਆ ਵਾ।
ਮੈਂ ਵੀ ਮੈਂ ਵੀ ਆਪਣੀ ਵਹੁਟੀ ਨਾਲ ਜਾਵਾਂ, ਗੱਡੀ 'ਚ ਬਹਿ ਕੇ ਬਰਗਰ ਖਾ ਕੇ ਆਵਾਂ ਰੈਸਟੋਰੈਂਟ 'ਚ।
ਹਾਏ ਹਾਏ ਸੁਪਨੇ ਸੁਪਨੇ ਵੇਖ ਤੂੰ ਮੰਮੀ ਇਹਦੇ ਸੁਪਨੇ ਆ ਜਾ ਸੁਪਨਿਆਂ ਚੋਂ ਬਾਹਰ, ਕਿਤੇ ਸੁਪਨੇ ਨਾ ਟੁੱਟ ਜਾਣ ਤੇਰੇ।
ਤੇ ਤੇ ਸੋ
ਲੈ ਹਾਂ ਦੱਸ।
ਹਾਂ
ਤੇ ਤੂੰ ਹੀ ਕਰਾ ਰਿਸ਼ਤਾ ਕਰੇ ਸਹੇਲੀ ਸਹੂਲੀ ਦਾ ਕੋਈ
ਆਹੋ
ਸਹੇਲੀ ਤੇ ਓਦਾਂ ਹੈਗੀ ਆ ਵੀਰ ਮੇਰੀ।
ਹੈਗੀ ਆ?
ਆਹੋ ਤੇ ਮੈਂ ਭਾਬੀ ਨਾਲ ਸਵੇਰੇ ਗੱਲ ਕੀਤੀ ਸੀ, ਉਹ ਤੇ ਭਾਬੀ ਨੇ ਦਿਮਾਗ 'ਚ ਲਿਆਂਦੀ ਮੇਰੇ ਗੱਲ।
ਹਾਂ,
ਮੰਮੀ ਉਹ ਜਿਹੜੀ ਮੇਰੀ ਮਨਪ੍ਰੀਤ ਸਹੇਲੀ ਆ, ਉਹਦੇ ਵੱਲੋਂ ਭਾਬੀ ਆਖਣ ਡਈ ਸੀ।
ਆਹੋ, ਨਹੀਂ ਕੁੜੀ ਤਾਂ ਸੋਹਣੀ ਵੇਖੀ ਆ ਮੈਂ।
ਵੇਖੀ ਆ ਨਾ ਤੁਸੀਂ?
ਤੇ ਮੈਂ ਕਿੱਥੇ ਰਹਿ ਗਿਆ?
ਹੂੰ,
ਮੈਂ ਵੇਖੀ ਨਹੀਂ।
ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਹੁਣ ਉਹਦੀ ਫੋਟੋ ਵਿਖਾ ਦਿੰਨੀ ਆ।
ਵਿਖਾ ਫੋਟੋ।
ਫੋਨ ਮੇਰਾ ਅੰਦਰ, ਫੋਨ 'ਚ ਵਿਖਾਉਣੀ।
ਚੰਗੀ ਪੜ੍ਹੀ ਲਿਖੀ ਆ?
ਆਹੋ, ਇੰਟੈਲੀਜੈਂਟ ਵੀ ਆ, ਬੜੀ ਚੰਗੀ ਓ।
ਅਕਲ ਹੈਗੀ ਇਹਨੂੰ?
ਵਾਧੂ, ਮੇਰੇ ਨਾਲੋਂ ਤਾਂ ਵੱਧ ਹੀ ਆ।
ਰੋਟੀ ਪਾਣੀ ਪਕਾਉਣਾ ਆਉਂਦਾ?
ਤੇ ਸਾਰਾ ਉਹੀ ਕੰਮ ਕਰਦੀ ਕਰਦਾ ਆਪਣਾ। ਮੰਮੀ ਤੁਹਾਨੂੰ ਦੱਸਦੀ ਹੁੰਦੀ, ਤੁਹਾਡੇ ਨਾਲ ਵੀ ਕਈ ਵਾਰੀ ਉਹਨੇ ਫੋਨ ਤੇ ਗੱਲ ਕੀਤੀ ਆ।
ਆਹੋ, ਉਹ ਤੇ ਵੀ ਕਰਦੀ ਰਹਿੰਦੀ, ਤੇਰੀ ਸਹੇਲੀ ਆ, ਚੱਲ ਫੇਰ ਉਹ ਗੱਲ ਕਰ ਹੀ ਲੈਂਦੀ ਮੇਰੇ ਨਾਲ।
ਆਹੋ।
ਤੇ ਤੋਰ ਫਿਰ ਗੱਲ ਤੂੰ ਵੀ ਕਿ ਤੂੰ ਫਿਰ ਕੀ ਲੱਭਦੀ ਆ?
ਤੇ ਕੋਈ ਨੀ, ਮੈਂ ਕਰਦੀ ਆ ਉਹਦੇ ਨਾਲ ਗੱਲ।
ਹੂੰ
ਬਾਕੀ ਆਪੇ ਮੰਮੀ ਵੀ ਨਹੀਂ ਕਰਨਗੇ, ਦੱਸ ਤੇ ਮੈਂ ਕੁੜੀ ਦੀ ਪਾਤੀ ਆ।
ਆਹੋ, ਵਿਆਹੁਣੀ ਤੇ ਉਹਨਾਂ ਨੇ ਹੈ ਹੀ ਆ,
ਹਾਂ,
ਹਾਂ।
ਪੁੱਛ ਲੈਨੇ ਆ।
ਚੱਲ ਮੈਨੂੰ ਸੰਗ ਜੀ ਆਉਣ ਡਈ, ਹੁਣ ਕਰੋ ਗੱਲਾਂ।
ਹਾਏ ਹਾਏ ਮੰਮੀ ਵੇਖ ਸ਼ਰਮਾ ਕੇ ਗਿਆ।
ਲੈ ਸੰਗ ਆਉਂਦੀ ਇਹਨੂੰ, ਉਹ ਨੀ ਸੰਗ ਇਹਨੂੰ ਆਉਂਦੀ ਆ, ਨਾਲੇ ਆਂਦਾ ਮੇਰਾ ਵਿਆਹ ਕਰੋ ਤੇ ਹੁਣ ਸੰਗਣ ਡਿਆ।
ਐਕਟਿੰਗ ਕਰਨ ਡਿਆ ਵੀ ਮੈਂ ਸ਼ਰਮਾਉਂਦੀ ਕਰਨਾ, ਹੋਰ ਕਾਹਦੀ ਇਹਨੂੰ ਸ਼ਰਮ ਆਉਣ ਡਈ ਇੱਥੇ। ਆਪਣੇ ਮੂੰਹੋਂ ਤੇ ਇਹਨੇ ਕਹਿਤਾ ਮੇਰਾ ਵਿਆਹ ਕਰ ਦੋ।
ਚੱਲ ਕੋਈ ਨੀ, ਹੁੰਦਾ ਹੀ ਆ ਨਿਆਣੇ ਨੂੰ।
ਲਾਵਾਂ ਭਲਾ ਫੇਰ। ਹੁਣ ਗਈ ਉਹ ਬੈਲ। ਚੁੱਕ ਲਾ। ਚੁੱਕਿਆ ਹੀ ਨਹੀਂ, ਵੇਖ ਲਾ ਫੇਰ। ਗੁੱਸਾ ਇਹਦਾ ਬੜਾ ਮਾੜਾ ਲੈ।
ਬਰਗਰ ਤੇ ਨਸੀਬ ਨਹੀਂ ਹੋਇਆ, ਚਾਹ ਹੀ ਘੁੱਟ ਪੀ ਲਾਂ। ਆਪੇ ਹੁਣ ਮੰਮੀ ਨੂੰ ਫੜਾਉਂਦੀ ਰਹੂਗੀ, ਮੈਂ ਕੀ ਕਰਾਂ। ਕਿੱਥੇ ਸੁਪਨੇ ਸਜਾਏ ਸਵੇਰ ਦੇ, ਮੈਂ ਬਰਗਰ ਦੇ ਨਾਲ ਚਾਹ ਪੀਉਂਗੀ। ਇੰਨਾ ਨਹੀਂ ਪਤਾ ਕਰਮਾਂ 'ਚ ਜੋ ਵਾ ਨਾ ਉਹੀ ਹੀ ਮਿਲਣਾ, ਕਰਮਾਂ ਤੋਂ ਬਗੈਰ ਕੁਛ ਨਹੀਂ ਮਿਲਣਾ। ਹਾਏ ਹਾਏ, ਆ ਕੀ ਹੋਣ ਡਿਆ ਵਾ? ਕੀੜੀਆਂ ਜੀ ਹਾਏ, ਆਹ ਤੇ ਫੋਨ ਵਾ ਸੁੱਖ ਦਾ, ਕਿੱਥੇ ਅੜਾਇਆ ਵਾ, ਨਿਕਲ ਹੀ ਨਹੀਂ ਡਿਆ। ਇਹ ਕਿਹਦਾ ਫੋਨ ਆ? ਅਨਨੋਨ ਨੰਬਰ ਲੱਗਣ ਡਿਆ ਮੈਨੂੰ ਤੇ। ਹੈਲੋ ਹੈਲੋ, ਉਹ ਉਹ ਜਿਹੜਾ ਵੀ ਕੋਈ ਹੈਗਾ ਵਾ ਬੋਲ ਪਾ, ਕਿ ਮੂੰਹ 'ਚ ਘੁੰਗਣੀਆਂ ਪਾ ਲੀਆਂ ਵਾ? ਹੈ, ਕੱਟ ਹੀ ਦਿੱਤਾ ਵਾ। ਆਪੇ ਜਿਹਦਾ ਹੋਊਗਾ ਆ ਜਾਊਗਾ ਕਿ।
ਭਾਬੀ ਲੱਗਦਾ। ਇਹ ਕਿਉਂ ਵੀ? ਪਹਿਲੀ ਗੱਲ ਇੰਨੀਆਂ ਮਿਸ ਕਾਲਾਂ ਨਹੀਂ ਸੁੱਖ ਨੇ ਮਾਰਨੀਆਂ, ਜੇ ਮੈਂ ਚੁੱਕਦਾ ਨਾ ਤੇ ਇੱਕ ਦੋ ਹੀ ਫੋਨ ਲਾਉਣੇ। ਦੂਜਾ ਇਹਦਾ ਨੋਟ ਰੀਚੇਬਲ ਨਹੀਂ ਆਉਣਾ ਚਾਹੀਦਾ। ਤੇ ਆਹ ਹੁਣ ਫੋਨ ਭਾਬੀ ਨੇ ਚੁੱਕਿਆ ਵਾ, ਕੀ ਗੱਲ ਹੋਈ ਹੋਊਗੀ? ਕੋਈ ਨਾ ਕੋਈ ਪੰਗਾ ਪੁੰਗਾ ਤਾਂ ਨਹੀਂ ਪਿਆ? ਹਾਏ ਯਾਰ, ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪਿਆ ਈ ਉਹ ਵੀ। ਦੱਸ ਕਿਉਂ ਇਦਾਂ ਕਰਨਾ ਹੈ? ਭਾਬੀ ਨੂੰ ਤੇ ਸੁੱਖ ਫੋਨ ਨਹੀਂ ਫੜਾ ਸਕਦੀ, ਇਹ ਕਿਉਂ ਫੜਿਆ ਭਾਬੀ ਨੇ ਫੋਨ?
ਹਾਏ ਹਾਏ, ਫੇਰ ਕਿਹਦਾ ਆ ਗਿਆ ਵਾ? ਫੇਰ ਉਹੀ ਨੰਬਰ ਆ। ਇਹ ਤਾਂ ਸਾਰਿਆਂ ਦਾ ਨਾਂ ਲਿਖਦੀ ਆ। ਆਹ ਅਨਨੋਨ ਨੰਬਰ ਭਲਾ ਕਿਹਦਾ ਹੋਇਆ ਜਿਹੜਾ ਘੜੀ ਮੁੜੀ ਆਉਣ ਡਿਆ ਵਾ? ਪੁੱਛਾਂ। ਹੈਲੋ ਹੈਲੋ ਹੈਲੋ, ਇਹ ਕੱਟਤਾ ਵਾ। ਕੀ ਪਤਾ ਕੌਣ ਆ, ਵਿਹਲਾ ਹੋ ਕੇ ਡਿਆ ਵਾ।
ਮੰਮੀ ਇਹ ਸਹੇਲੀ ਮੇਰੀ ਸੱਚੀ ਬੜੀ ਚੰਗੀ ਆ ਉਹ।
ਨਹੀਂ, ਇਹ ਫੋਨ ਦੇ ਉੱਤੇ ਮੇਰੇ ਨਾਲ ਗੱਲਾਂ ਗੁੱਲਾਂ ਕਰਦੀ ਵੇਖੀ ਵੀ ਮੈਂ ਹੈਗੀ ਆ।
ਆਹੋ, ਤੇ ਜੇ ਮੇਰਾ ਇਰਾਦਾ ਵੀ ਉਹਨੂੰ ਸਹੇਲੀ ਨੂੰ ਭਾਬੀ ਬਣਾ ਲਈਏ ਤੇ ਵਧੀਆ ਨੀ ਸਗੋਂ, ਨਾਲੇ ਮੇਰੀ ਤੇ ਉਹਦੀ ਇੰਨੀ ਬਣਦੀ ਆ ਤੇ ਇੱਕੋ ਘਰ ਹੋ ਜੂਗੀ। ਬਲਜੀਤ ਤੇ ਭਾਬੀ ਨਾਲ ਤੇ ਓਦਾਂ ਵੀ ਮੇਰੀ ਬੜੀ ਬਣਦੀ ਆ ਤੇ ਫਿਰ ਉਹਦੇ ਨਾਲ ਵੀ।
ਨਹੀਂ ਤੇ ਉਹਨੇ ਵੇਖਿਆ ਵਾ ਮੰਨੇ ਨੂੰ ਉਤਰਾ?
ਮੇਰੇ ਖਿਆਲ ਇੱਕ ਦਿਨ ਇਹਨੇ ਵੇਖਿਆ ਸੀ, ਪੱਕਾ ਨਹੀਂ ਮੈਨੂੰ ਪਤਾ ਮੰਮੀ,
ਚਲੋ ਭਲਾ ਤੂੰ ਗੱਲ ਕਰਕੇ ਵੇਖੀ, ਫੇਰ ਮੈਂ ਉਹਦੇ ਮਾਂ ਪਿਓ ਨਾਲ
ਕਿਉਂਕਿ ਉਹਨੇ ਧਿਆਨ ਤੇ ਹੋਣੀ ਤੇ ਜਾਂ ਤੇ ਬੰਦੇ ਦੇ ਦਿਮਾਗ 'ਚ ਹੋਵੇ ਤਾਂ ਗੱਲ ਕੀਤੀ ਹੋਵੇ। ਓਦਾਂ ਮੇਰੇ ਭਰਾਵਾਂ ਨੂੰ ਤਾਂ ਸਾਰਿਆਂ ਨੂੰ ਜਾਣਦੀ, ਫੋਟੋ ਫਾਟੋਆਂ ਤੇ ਮੇਰੇ ਫੋਨ 'ਚ ਵੇਖੀਆਂ ਉਹਨੇ।
ਹਾਂ।
ਆਹੋ।
ਜੇ ਉਹਦੇ ਪਸੰਦ ਆ ਫੇਰ ਮੈਂ ਚੱਲ ਮਾਂ ਨੂੰ ਤੇ ਪਿਓ ਨੂੰ ਪੁੱਛ ਲਾਂਗੇ।
ਆਹੋ, ਤੇ ਕਰਿਓ ਤੁਸੀਂ ਗੱਲ ਕਿ ਮੈਂ ਉਹਨੂੰ ਕਹੂੰਗੀ, ਮਨਪ੍ਰੀਤ ਨੂੰ ਫੋਨ ਲਾਉਂਗੀ ਵੀ ਆਪਣੀ ਮੰਮੀ ਨਾਲ ਗੱਲ ਕਰਾ।
ਆਹੋ, ਵੀ ਪੁੱਛ ਹੂੰ ਹੂੰ ਆਹੋ ਵੀ ਚਲੋ ਨਾਲੇ ਸਹੇਲੀਆਂ ਸਹੇਲੀਆਂ ਤੇ ਨਾਲੇ ਅਹ, ਨਾਲ ਨਨਾਣ ਭਰਜਾਈ ਬਣ ਜਾਓਗੀਆਂ।
ਹਨਾ, ਨਨਾਣ ਭਰਜਾਈ ਬਣ ਜਾਂਗੇ। ਹਾਂ, ਚੱਲ ਮੰਮੀ ਮੈਂ ਤੈਨੂੰ ਚਾਹ ਲਿਆ ਕੇ ਦਿੰਨੀ ਆ ਫਿਰ।
ਕਦੋਂ ਦੀ ਉਹਨੂੰ ਆਖਿਆ ਵਾ ਚਾਹ ਵੱਲੋਂ ਬਲਜੀਤ ਨੂੰ, ਤੇ ਅੰਦਰੋਂ ਨੀ ਨਿਕਲੀ ਉਹ।
ਰਿੱਝਣ ਤਾਂ ਡਈ ਸੀ, ਬਾਸ਼ਨਾ ਤਾਂ ਬਥੇਰੀ ਉਹਦੀ ਆਉਣ ਡਈ। ਚੱਲ ਮੈਂ ਪਾ ਕੇ ਲਿਆਉਣੀ ਆ ਚਾਹ ਮੰਮੀ।
ਚੰਗਾ।
ਪਤਾ ਤੇ ਕਰਨਾ ਹੀ ਪੈਣਾ ਵੀ ਭਾਬੀ ਨੇ ਕਿਉਂ ਫੋਨ ਚੁੱਕਿਆ ਇਹਦਾ। ਮਨਪ੍ਰੀਤ ਦਾ ਵੀ ਨੰਬਰ ਮੇਰੇ ਕੋਲ ਨਹੀਂ ਹੈਗਾ। ਜੇ ਇਹਦੀ ਸਹੇਲੀ ਦਾ ਮੇਰੇ ਕੋਲ ਨੰਬਰ ਹੁੰਦਾ ਤੇ ਮੈਂ ਉਹਨੂੰ ਫੋਨ ਲਾ ਕੇ ਪੁੱਛ ਲੈਣਾ ਵੀ ਤੂੰ ਹੀ ਪਤਾ ਕਰ ਦੇ। ਉਹ ਵੀ ਮੇਰੇ ਨਾਲ ਉਦਣ ਤਾਂ ਠਾਂ ਹੋ ਗਈ ਉਹ। ਹਾਂ ਤੇ ਟੈਨਸ਼ਨ ਪੈ ਗਈ ਯਾਰ ਵੱਖਰੀ, ਕੀ ਕਰੂੰਗਾ? ਪਤਾ ਤੇ ਕਰਨਾ ਹੀ ਪੈਣਾ ਵਾ ਜਿੱਦਾਂ ਮਰਜ਼ੀ, ਕਿੰਨਾ ਕਿਸ ਤਰ੍ਹਾਂ ਤੇ ਪਤਾ ਕਰੂੰਗਾ। ਮੈਂ ਵੀ ਬਹਿਣ ਵਾਲਿਆਂ ਚੋਂ ਨਹੀਂ ਆ। ਅੰਕਲ ਆਵੇ ਤੇ ਮੈਂ ਜਾਵਾਂਗਾ। ਆ ਮੇਰੇ ਲਈ ਨਵਾਂ ਫਸਾਦ ਪੈ ਗਿਆ ਵਾ, ਨਵਾਂ ਸਿਆਪਾ ਖੜਾ ਹੋ ਗਿਆ। ਫੋਨ ਕਰਾਂ ਅੰਕਲ ਨੂੰ, ਨਹੀਂ ਤੇ ਆ ਜਾ ਅਗਾਂਹ ਛੇਤੀ। ਹੈਲੋ ਅੰਕਲ ਜੀ, ਆ ਜਾਓ ਗਾਂਹ, ਕਿੰਨਾ ਟਾਈਮ ਹੋ ਗਿਆ ਜੇ, ਮੈਂ ਤੇ ਬੈਠਾ ਅੱਕ ਗਿਆ ਵਾਂ ਇੱਥੇ। ਮੈਨੂੰ ਫੋਨ ਆਉਣ ਡਿਆ ਜੇ ਮੇਰੇ ਦੋਸਤ ਦਾ, ਉਹਨੇ ਲੈ ਕੇ ਜਾਣਾ ਮੈਨੂੰ ਕਿਤੇ। ਆ ਜਾਓ ਆ ਜਾਓ, ਛੇਤੀ ਆਓ, ਮੈਂ ਤੁਹਾਨੂੰ ਉਡੀਕਣ ਡਿਆ ਜੇ, ਛੇਤੀ ਮਿੰਟ ਹੀ ਮਾਰਿਓ, ਆ ਜਾਓ। ਆਂਦਾ ਹੈਗਾ ਤੁਰ ਪਿਆ ਵਾਂ, ਆ ਗਿਆ ਦੋਵਾਂ ਮਿੰਟਾਂ 'ਚ। ਅੰਤਰਾ ਚੰਗਾ ਪੰਗਾ ਪੈ ਗਿਆ ਈ ਯਾਰ।
ਮੰਨੇ।
ਹਾਂਜੀ।
ਚਲਾ ਚਲੀ ਖਾ ਖਾ ਲਾਈਏ।
ਅਜੇ ਤੇ ਵੀਰ ਧੁੱਪ ਬੜੀ ਆ।
ਉਹ ਇਹ ਧੁੱਪ ਦੇ ਸੱਤ ਵਜੇ ਤੱਕ ਇਦਾਂ ਹੀ ਰਹਿਣੀ ਆ।
ਤੇ ਫੇਰ ਕਰ ਲਾਂਗੇ, ਸੱਤ ਵਜੇ ਬਾਹਰ ਕਰ ਲਾਂਗੇ।
ਮੁੜ ਕੇ ਹਨੇਰਾ ਹੁੰਦਾ ਪੈਣਾ ਵਾ।
ਚਲੋ ਤੁਸੀਂ ਜਾਓ, ਮੈਂ ਚਾਹ ਪੀ ਕੇ ਆ ਗਿਆ।
ਚੱਲ ਪੀ ਲੈ ਚਾਹ ਤੇ ਮੈਂ ਪੀ ਲਈ ਆ ਤੇ ਮੈਂ ਜਾਣਾ ਤੇ ਆ ਜੀ ਫਿਰ ਤੂੰ।
ਮੈਂ ਆ ਜਾਊਂਗਾ, ਹੁਣੇ ਆਇਆ ਬਸ ਚਾਹ ਪੀ ਕੇ।
ਆ ਆ ਜਾ, ਆ ਜਾ, ਮਿੰਟ ਮਿੰਟ ਨਿਬੇੜ ਦੀ ਕੰਮ।
ਵੇਲਾ ਭਾਬੀ ਆਪ ਚਾਹ ਪੀਣ ਡਈ।
ਸੁੱਖ।
ਹਾਂਜੀ ਭਾਬੀ ਜੀ।
ਉਰੇ ਮੇਰੀ ਗੱਲ ਸੁਣ। ਆ ਮੇਰੀ ਆ ਮੇਰੀ ਗੱਲ ਸੁਣ।
ਹਾਂਜੀ ਭਾਬੀ ਜੀ। ਹਾਂਜੀ।
ਆ ਫੋਨ ਹੋਣ ਡਿਆ ਕਿਸੇ ਦਾ।
ਕਿਹੜਾ ਹੈ ਨੰਬਰ ਭਾਬੀ?
ਆ ਅਨਨੋਨ ਨੰਬਰ ਹੀ।
ਕੀ ਆਂਦਾ ਭਾਬੀ ਉਹ?
ਕੀ ਆਂਦਾ? ਕੋਈ ਮੁੰਡਾ ਹੈ?
ਹਾਏ, ਫੋਨ ਮੈਂ ਕਿਹਾ ਕੀ ਆਂਦਾ ਭਾਬੀ ਜੀ, ਉਹ ਪੁੱਛਣ ਡਈ ਸੀ ਮੈਂ।
ਭੈਣਾ, ਮੈਂ ਤੇ ਕਿ- ਦੋ ਵਾਰੀ ਚੁੱਕ ਲਿਆ, ਕੋਈ ਮਰ ਜਾਣਾ ਕੂਇਆ ਨਹੀਂ ਕੀ ਤਾਂ ਮਰ ਜਾਣੀ ਸੀ ਕਿ ਮਰ ਜਾਣਾ ਸੀ।
ਹੂੰ।
ਮੈਂ ਕਿੰਨੀ ਵਾਰੀ ਚੁੱਕਿਆ, ਮੈਂ ਐ ਜਿੱਦਾਂ ਮੇਰੀ ਜਿੱਦਾਂ ਆਵਾਜ਼ ਭੂਤਾਂ ਵਾਲੀ ਨਹੀਂ ਹੁੰਦੀ, ਫੋਨ ਹੀ ਆ ਗਾੜੀਆਂ ਬੰਦ ਕਰਤਾ ਉਹਨੇ ਤੇ।
ਉਹ ਭਾਬੀ ਜੀ, ਕਿਸੇ ਵੇਲੇ ਕੋਈ ਕਿਸੇ ਨੂੰ ਲਾਉਣਾ ਹੁੰਦਾ, ਭੁੱਲ ਭੁਲੇਖੇ ਲੱਗ ਜਾਂਦਾ ਹੁੰਦਾ, ਰੋਂਗ ਨੰਬਰ ਹੋਣਾ ਵਾ।
ਰੋਂਗ ਨੰਬਰ ਦੋ ਦੋ ਵਾਰੀ ਨਹੀਂ ਲਾ ਸਕਦੇ ਸੁੱਖ, ਆਹ ਤੇ ਤੇਰੀ ਗੱਲ ਗਲਤ ਵਾ। ਨਾਲੇ ਜਿੰਨੇ ਤੂੰ ਨੰਬਰ ਸੇਵ ਕੀਤੇ ਆ ਨਾ, ਸਾਰਿਆਂ ਦੇ ਨਾਂ ਲਿਖੇ ਆ, ਤੇ ਇਹ ਤੇ ਅਨਨੋਨ ਨੰਬਰ ਹੀ।
ਤਾਂ ਹੀ ਤੇ ਮੈਂ ਕਿਹਾ ਭਾਬੀ ਰੋਂਗ ਨੰਬਰ ਆਇਆ ਹੋਣਾ ਕਿਤੇ, ਨਹੀਂ ਤੇ ਜੇ ਮੇਰੇ ਫੋਨ ਵਿੱਚ ਕਿਸੇ ਨੇ ਲਾਉਣਾ ਹੁੰਦਾ, ਮੈਂ ਤੇ ਨਮ ਸੇਵ ਕੀਤਾ ਹੁੰਦਾ ਵਾ ਫੋਨ ਨੰਬਰ।
ਐਦਾਂ ਕੋ ਕਰਦੀ ਆ?
ਉਹ ਪਾਣੀ ਦੀ ਪਿਆਸ ਲੱਗੀ ਭਾਬੀ, ਨਾਲੇ ਚਾਹ ਪੀਣ ਵਾਲੀ, ਉੱਥੇ ਵੀ ਵੀਰ ਨਾਲ ਲੜਦੀ ਆਈ, ਮੰਮੀ ਨਾਲ ਬੁੱਲ ਬਰਾਰਾ ਹੋਇਆ ਤੇ ਤਾਂ ਸੰਗ ਸੁੱਕ ਗਿਆ ਮੇਰਾ। ਮੈਂ ਪਾਣੀ ਪੀ ਕੇ ਆਉਂਦੀ ਆ ਭਾਬੀ।
ਨਾਲੇ ਮੇਰੀ ਇੱਥੇ ਸੁਣ ਗੱਲ, ਨਾਲੇ ਤੇਰਾ ਰੰਗ ਵੀ ਉੱਡਿਆ ਵਾ।
ਹਾਂਜੀ। ਮੈਂ ਪਾਣੀ ਪੀ ਕੇ ਆਉਂਦੀ ਆ ਭਾਬੀ, ਰੁਕ ਜਾ, ਮੈਂ ਆਉਂਦੀ ਆ, ਕੋਈ ਗੱਲ ਨਹੀਂ, ਫੋਨ ਤੁਹਾਡੇ ਕੋਲ ਹੀ ਆ ਇੱਥੇ, ਵੇਖ ਲਓ, ਮੈਂ ਪਾਣੀ ਪੀ ਲਾਂ।
ਉਹਨਾਂ ਕੋ ਦਾਲ ਚ ਤੇ ਕਾਲਾ ਹੈਗਾ ਵਾ ਜਿਹੜਾ ਇਹ ਮੰਨਣ ਨਹੀਂ ਡਈ। ਨਾਲੇ ਦੋ ਵਾਰੀ ਫੋਨ ਕਿੱਦਾਂ ਕੱਟਿਆ ਜਾ ਸਕਦਾ ਵਾ? ਨਾਲੇ ਜਦੋਂ ਇੱਕ ਵਾਰੀ ਨਹੀਂ ਅਗਲੇ ਨੂੰ ਮੇਰੀ ਆਵਾਜ਼ ਪਛਾਣ ਆਈ, ਤੇ ਦੂਜੀ ਵਾਰੀ ਅਗਲੇ ਨੇ ਕਿਉਂ ਫੋਨ ਕੀਤਾ ਹੋਇਆ ਭਲਾ? ਇਹ ਵੀ ਬੜੀ ਵੱਡੀ ਹੈਰਾਨਗੀ ਵਾਲੀ ਗੱਲ ਆ। ਚੱਲ ਹੋਊ ਕੋਈ ਸਹੇਲੀ ਸਹੂਲੀ ਦਾ ਜਿਹੜਾ ਮੇਰੇ ਨਾਲ ਨਾ ਗੱਲ ਕਰਨਾ ਚਾਹੁੰਦੀ ਹੋਊਗੀ। ਸਹੇਲੀਆਂ ਵੀ ਅੱਜ ਕੱਲ ਸਹੇਲੀਆਂ ਨਾਲ ਗੱਲ ਕਰਨੀਆਂ ਚਾਹੁੰਦੀਆਂ ਵਾ, ਸਾਨੂੰ ਕੀ ਲੱਗੇ।
ਸ਼ੁਕਰ ਆ ਵਾਹਿਗੁਰੂ ਜੀ, ਤੁਸੀਂ ਬਚਾ ਲਿਆ, ਨਹੀਂ ਤੇ ਅੱਜ ਤੇ ਭਾਬੀ ਨੇ ਨਾ ਮੈਨੂੰ ਬਕਾ ਹੀ ਲੈਣਾ ਸੀ। ਉਹ ਸਾਬੀ ਨੂੰ ਨਾ ਸਵੇਰੇ ਜਾ ਕੇ ਪਤਾ ਮੈਂ ਦੱਸੂਗੀ। ਕਿੰਨੀ ਵਾਰੀ ਮੈਂ ਕਿਹਾ ਵੀ ਤੁਸੀਂ ਨਹੀਂ ਫੋਨ ਲਾਉਣਾ, ਆਪਣੇ ਆਪ ਨਹੀਂ ਲਾਉਣਾ ਜਿੰਨਾ ਤੱਕ ਮੈਂ ਨਾ ਫੋਨ ਲਾਵਾਂ। ਭਾਈ ਵੇਲਣੇ 'ਚ ਬਾਂਹ ਕਿਉਂ ਨਾ ਆਈ ਹੋਵੇ। ਹੱਥ ਆ ਮੇਰਾ ਤਾਂ ਸਾਹ ਨਾ ਸਾਹ ਨਹੀਂ ਰਲਣ ਡਿਆ। ਜੇ ਕਿਤੇ ਭਾਬੀ ਨੂੰ ਪਤਾ ਲੱਗ ਜਾਂਦਾ ਨਾ, ਅੱਜ ਮੇਰੀ ਗੁੱਤੇ ਵੱਲ ਆ ਜਾਣਾ ਸੀ, ਸਭ ਮੇਰਾ ਕਾਲਜ ਕੂਲਜ ਛੁੱਟ ਜਾਣਾ ਸੀ। ਇਹਨਾਂ ਨੇ ਕਹਿਣਾ ਸੀ ਬਹਿ ਜਾ ਘਰੇ, ਹੁਣੇ ਮੈਨੂੰ ਵਿਆਹ ਦੇਣਾ ਸੀ, ਮੇਰੇ ਗਲ ਫਾਹਾ ਪੈ ਜਾਣਾ ਸੀ। ਕੋਈ ਨਹੀਂ, ਤੈਨੂੰ ਤਾਂ ਸਵੇਰੇ ਮੈਂ ਦੱਸਦੀ ਆ ਨਾ। ਸੰਗ ਹੀ ਸੁੱਕਾ ਮੇਰਾ ਤੇ।
ਗਲੇ 'ਚ ਤੇ ਪਾਣੀ ਵੀ ਨਹੀਂ ਠਾਂ ਹੋਣ ਡਿਆ। ਮੰਮੀ ਤੇ ਬਾਹਰ ਬੈਠੀ, ਮੰਮੀ ਨੂੰ ਚਾਹ ਫੜਾਵਾਂ, ਇਹ ਨਾ ਹੋਵੇ ਮੰਮੀ ਉੱਤੇ ਆ ਜਾਏ ਤੇ ਮੰਮੀ ਦੇ ਸਵਾਲਾਂ ਦੇ ਜਵਾਬ ਮੁੜ ਕੇ ਮੈਨੂੰ ਦੇਣੇ ਪੈਣ ਤੇ ਮੈਂ ਅੱਗੇ ਇੱਕ ਪਾਸੇ ਫਸਣ ਡਈ, ਦੂਜੇ ਪਾਸੇ ਫਸ ਜਾ। ਹਜੇ ਤੱਕ ਨਹੀਂ ਨਾ ਦਿਲ ਕੰਬੀ ਜਾਣ ਡਿਆ, ਵੱਸ 'ਚ ਨਹੀਂ ਆਉਣ ਡਿਆ। ਲੈ, ਚਾਹ ਵੀ ਹੱਥ ਵੀ ਕੰਬਣ ਡਏ ਈ ਓ।